ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਵੱਲੋਂ ਯੂਥ ਨੂੰ ਨਾਲ ਜੋੜਦਿਆਂ ਹੋਇਆਂ ਅਮਨਦੀਪ ਨੂੰ ਸ਼ਹਿਰੀ ਵਾਈਸ ਪ੍ਰਧਾਨ ਵਜੋਂ ਨਿਯੁਕਤ ਕੀਤਾ ਗਿਆ। ਉੱਥੇ ਹੀ ਇਸ ਮਹਾਪੰਚਾਇਤ ਸੰਗਠਨ ਦੇ ਅਹੁਦੇਦਾਰਾਂ ਦੇ ਵੱਲੋਂ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦੇ ਕੋਲੋਂ ਕੁਝ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਵੀ ਮੰਗੇ ਗਏ। ਕੀ ਕਿਹਾ ਇਸ ਸੰਗਠਨ ਦੇ ਸਮੂਹ ਅਹੁਦੇਦਾਰਾਂ ਦੇ ਵੱਲੋਂ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਜਗਦੀਸ਼ ਕੁਮਾਰ ਜੱਗੂ ਜੀ, ਰਾਸ਼ਟਰੀ ਪ੍ਰਧਾਨ All India Schedule Caste Federation ਤੋਂ, ਔਰ ਮੇਰੇ ਜਿਹੜੇ ਵੀਰ ਆ ਜਗਪ੍ਰੀਤ ਜੀ, ਜੱਗਾ ਜੀ, ਉਹਨਾਂ ਦੇ ਨਾਲ ਸੋਨੂ ਜੀ, ਔਰ ਇਹਨਾਂ ਨੇ ਬੜਾ ਵਧੀਆ ਉਪਰਾਲਾ ਜਿਹੜਾ ਕੀਤਾ ਵਾ ਕਿ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਦੇ ਜਿਹੜੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਲਗਾਤਾਰ ਜਿਹੜਾ ਇਹ ਨਿਯੁਕਤੀ ਪੱਤਰ ਜਿਹੜੇ ਆ ਯੂਥ ਨੂੰ ਅੱਜ ਲਗਾਤਾਰ ਇਹ ਦੇ ਰਹੇ ਆ। ਔਰ ਇਸ ਸੰਬੰਧ ਦੇ ਵਿੱਚ ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਅਮਨ ਜੀ ਨੂੰ ਜਿਹੜੀ ਅੱਜ ਆਪਾਂ ਸਿਟੀ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਵਾ, ਔਰ ਇਹਨਾਂ ਨੂੰ ਤੇ ਸਭ ਨਾਲੋਂ ਪਹਿਲਾਂ ਬਹੁਤ ਬਹੁਤ ਵਧਾਈਆਂ। ਔਰ ਇਸੇ ਤਰ੍ਹਾਂ ਹੀ ਜਿਹੜਾ ਸਾਡੀ ਜਿਹੜੀ ਟੀਮ ਹੈ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਦੀ, ਉਹ ਲਗਾਤਾਰ ਹੁਣ ਇਸੇ ਤਰ੍ਹਾਂ ਹੀ ਮਤਲਬ ਕਿ ਪਿੰਡਾਂ 'ਚ, ਸ਼ਹਿਰਾਂ 'ਚ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਚਾਰ ਹੈ ਉਹ ਵੀ ਫੈਲਾਉਣਗੇ। ਔਰ ਜੋ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਅਧਿਕਾਰ ਦਿੱਤੇ ਨੇ, ਉਸ ਅਧਿਕਾਰਾਂ ਦੀ ਜਿਹੜੀ ਗੱਲ ਹੈ ਅਸੀਂ ਆਪਣੇ ਸ਼ਹਿਰ ਸ਼ਹਿਰੀ ਪਿੰਡਾਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਦੱਸਦੇ ਪਏ ਹਾਂ ਕਿ ਜੋ ਸਾਨੂੰ ਸਰਕਾਰਾਂ ਕੋਲ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਸਰਕਾਰਾਂ ਵਾ, ਜੇ ਸਾਨੂੰ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਕਿ ਜੇ ਹੱਕ ਮੰਗਣ ਨਾਲ ਮਿਲਦੇ ਆ ਤੇ ਠੀਕ ਹੈ, ਨਹੀਂ ਤੇ ਆਪਣੇ ਹੱਕ ਖੋਵੋ। ਤੇ ਇਸ ਕਰਕੇ ਸਰਕਾਰਾਂ ਨੂੰ ਜੇ ਸਾਨੂੰ ਸਾਡੇ ਹੱਕ ਨਹੀਂ ਮਿਲਦੇ ਤੇ ਫਿਰ ਸਾਨੂੰ ਆਪਣੇ ਹੱਕ ਖੋਹਣੇ ਪੈਣੇ ਆ। ਤੋ ਸੋ ਅੱਜ ਇਸ ਭਰਾ ਨੂੰ ਅਸੀਂ ਜਿਹੜੀ ਅੱਜ ਨਿਯੁਕਤੀ ਪੱਤਰ ਦਿੱਤੇ ਨੇ, ਉਹਦੇ ਸੰਬੰਧ ਦੇ ਵਿੱਚ ਭਰਾ ਨੂੰ ਬਹੁਤ ਬਹੁਤ ਵਧਾਈ। ਇਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਾਂਭੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਗਠਨ ਦਾ ਔਰ ਕੌਮ ਦਾ ਔਰ ਸਮਾਜ ਦਾ ਜਿਹੜਾ ਨਾਮ ਉੱਚਾ ਕਰੇ ਜੀ।
ਹਾਂਜੀ, ਜਿਹੜਾ ਅੱਜ ਦੀ ਸਰਕਾਰ ਜਿਹੜੀ ਨਸ਼ੇ ਦੇ ਖਿਲਾਫ ਬੜੇ ਜੋਸ਼ ਦੇ ਨਾਲ ਕੰਮ ਕਰਦੀ ਪਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਆ, ਜਿਹੜੀਆਂ ਬਾਨਵੇਂ ਸੀਟਾਂ ਤੋਂ ਕਿਸੇ ਵੀ ਲਾਲਚ ਤੋਂ ਬਿਨਾਂ ਇਹ ਬਾਨਵੇਂ ਸੀਟਾਂ ਇਹਨਾਂ ਨੇ ਜਿੱਤੀਆਂ। ਜਿਹੜੀਆਂ ਬਾਨਵੇਂ ਸੀਟਾਂ ਜਿਹੜੀਆਂ ਇਹਨਾਂ ਨੇ ਜਿੱਤੀਆਂ ਨਾ, ਲੋਕਾਂ ਨੇ ਇੱਕ ਕਿਹਾ ਸੀ ਕਿ ਇੱਕ ਨਵਾਂ ਜਿਹੜੀ ਨਵੀਂ ਸਰਕਾਰ ਇਹ ਆਈ ਆ, ਸ਼ਾਇਦ ਕੁਛ ਕੀ ਨਾਲ ਲੈਂਦੇ ਇਹ ਸਾਡੇ ਲੋਕਾਂ ਵਾਸਤੇ ਕੁਛ ਕਰੇਗੀ। ਔਰ ਇਹਨਾਂ ਨੇ ਜਿਹੜੀਆਂ ਬਾਬਾ ਸਾਹਿਬ ਅੰਬੇਡਕਰ ਦੀਆਂ ਫੋਟੋਆਂ ਥਾਣਿਆਂ ਦੇ ਵਿੱਚ ਲਗਾਈਆਂ ਔਰ ਸਰਕਾਰੀ ਮਹਿਕਮਿਆਂ ਦੇ ਵਿੱਚ ਲਗਵਾਈਆਂ, ਭਗਤ ਸਿੰਘ ਜੀ ਦੀਆਂ ਫੋਟੋਆਂ ਲਗਾਈਆਂ। ਇਹ ਜਿਹੜੀਆਂ ਇਸ ਕਰਕੇ ਲੋਕ ਮਤਲਬ ਕਿ ਇਹ ਜਿਹੜੇ ਸ਼ਹੀ ਸ਼ਹੀਦ ਹੋਏ ਲੋਕ ਆ, ਠੀਕ ਹੈ ਜੀ, ਔਰ ਲਗਾ ਕੇ ਇਹਨਾਂ ਨੇ ਦਰਸਾਤਾ ਕਿ ਜਿਹੜੀਆਂ ਚੀਜ਼ਾਂ ਤੁਸੀਂ ਫੋਟੋਆਂ ਲਗਾਈਆਂ ਨੇ, ਇਹ ਤੁਹਾਨੂੰ ਲਗਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਕਿਉਂ ਬਾਬਾ ਸਾਹਿਬ ਅੰਬੇਡਕਰ ਨੇ ਜੇ ਸੰਵਿਧਾਨ ਦੇ ਮਾਧਿਅਮ ਤੋਂ ਗਰੀਬ ਪਰਿਵਾਰਾਂ ਨੂੰ ਜੇ ਹੱਕ ਦਿੱਤੇ ਸੀ ਨਾ, ਤੇ ਇਹ ਵਾਲੀ ਸਰਕਾਰ ਦੇ ਵਿੱਚ ਉਹਨਾਂ ਲੋਕਾਂ ਨੂੰ ਨਹੀਂ ਮਿਲਦੇ ਪਏ। ਤੇ ਜੇ ਭਗਤ ਸਿੰਘ ਜੀ ਨੇ ਏਡੀ ਵੱਡੀ ਕੁਰਬਾਨੀ ਦਿੱਤੀ ਸੀ, ਤੇ ਇਹ ਜਿਹੜੀ ਆ ਭਗਤ ਸਿੰਘ ਦੀ ਕੁਰਬਾਨੀ ਜਿਹੜੀ ਆ ਨਾ, ਅੱਜ ਦੇ ਟਾਈਮ 'ਚ ਜੇ ਸਰਕਾਰ ਇਹ ਵਾਲੀ ਆ ਨਾ, ਉਹ ਕੁਰਬਾਨੀ ਨੂੰ ਵੀ ਨਹੀਂ ਯਾਦ ਕਰਦੀ ਪਈ। ਉਹ ਸਿਰਫ ਇੱਕ ਨਾਮ ਦੀਆਂ ਇਹਨਾਂ ਨੇ ਫੋਟੋਆਂ ਲਗਾਈਆਂ ਵਾ। ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਹੁਣ ਇਹ ਨਸ਼ਿਆਂ ਦੇ ਖਿਲਾਫ ਉਹ ਤੁਹਾਡੇ ਕਹਿਣ ਤੇ ਜੇ ਲਗਾਤਾਰ ਦੇਖੋ ਹੁਣ ਇਹ ਨਸ਼ਿਆਂ ਦੇ ਖਿਲਾਫ ਚੱਲਦੀ ਪਈ ਆ, ਔਰ ਨਸ਼ਿਆਂ ਦੇ ਖਿਲਾਫ ਲਗਾਤਾਰ ਇਹ ਹੁਣ ਲੜਦੀ ਪਈ ਆ ਕਿ ਉਹ ਤਿੰਨ ਸਾਲ ਤੇ ਇਹਨਾਂ ਨੇ ਕੁਝ ਕੀਤਾ ਨਹੀਂ ਆ। ਹੁਣ ਇਹ ਕੀ ਨਾਲ ਲੈਂਦੇ ਸਰਕਾਰ ਜਿਹੜੀ ਆ ਗਾਲੜ ਵਰਗੂ ਭੱਜੀ ਫਿਰਦੀ ਆ। ਤੇ ਇਹਨਾਂ ਨੂੰ ਚਾਹੀਦਾ ਸੀ ਕਿ ਜਦੋਂ ਬਾਨਵੇਂ ਸੀਟਾਂ ਦੇ ਉੱਤੇ ਲੋਕਾਂ ਨੇ ਕਿਸੇ ਲਾਲਚ ਤੋਂ ਤੁਹਾਨੂੰ ਜਿਤਾਇਆ, ਉਹਨਾਂ ਨੇ ਇੱਕ ਉਮੀਦ ਰੱਖੀ ਸੀ ਤੁਹਾਡੇ ਲੋਕਾਂ ਦੇ ਉੱਤੇ, ਸਰਕਾਰ ਦੇ ਉੱਤੇ ਉਮੀਦ ਰੱਖੀ ਸੀ ਕਿ ਸਾਡੇ ਲੋਕਾਂ ਦੀ ਜਿਹੜੀ ਸੁਣਵਾਈ ਆ ਇਹ ਨਵੀਂ ਸਰਕਾਰ ਕਰੂਗੀ। ਮਗਰ ਤਿੰਨਾਂ ਸਾਲਾਂ 'ਚ ਇਹਨਾਂ ਨੇ ਕੁਛ ਨਹੀਂ ਕੰਮ ਕੀਤਾ। ਅੱਜ ਜਿਹੜੀ ਪਬਲਿਕ ਉਹ ਬਹੁਤ ਜ਼ਿਆਦਾ ਪਰੇਸ਼ਾਨ ਆ, ਔਰ ਸਭ ਨਾਲੋਂ ਜ਼ਿਆਦਾ ਪਰੇਸ਼ਾਨ ਪਤਾ ਕਿਉਂ ਆ? ਆਮ ਆਦਮੀ ਪਾਰਟੀ ਤੋਂ। ਕਿਉਂ ਕਿ ਦੇਖੋ ਨਸ਼ਾ ਜਿਹੜਾ ਵਾ ਹੁਣ ਨਸ਼ਿਆਂ ਦੇ ਖਿਲਾਫ ਹੈ, ਦੋ ਸਾਲ ਹੁਣ ਇਹਨਾਂ ਦੇ ਰਹਿ ਗਏ ਆ, ਤੇ ਹੁਣ ਇਹ ਦੋ ਸਾਲਾਂ ਦੇ ਵਿੱਚ ਆਪਣੀ ਮੂਵਮੈਂਟ ਕਰਦੀ ਪਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫੇਰ ਜਿੱਤ ਸਕੀਏ। ਮਗਰ ਇਸ ਵਾਰ ਨਹੀਂ ਹੋਣਾ, ਕਿ ਉਹ ਲੋਕਾਂ ਦੇ ਵਿੱਚ ਮਨਾਂ 'ਚ ਵਿੱਚ ਬਹੁਤ ਜ਼ਿਆਦਾ ਨਾਰਾਜ਼ਗੀ ਆ। ਤੇ ਮੈਂ ਬੇਨਤੀ ਕਰੂੰਗਾ ਆਪਣੇ ਐਸੀ ਭਾਈਚਾਰੇ ਨੂੰ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਸਾਡੇ ਦਲਿਤਾਂ ਦੇ ਖਿਲਾਫ ਹੈਗੀ ਆ। ਔਰ ਦੇਖੋ ਸਾਡੇ ਜੇ ਨਸ਼ਿਆਂ ਦੀ ਗੱਲ ਕਰੀਏ ਤੇ ਸਾਡੇ ਜਿਹੜੇ ਗਰੀਬ ਪਰਿਵਾਰ ਆ, ਹੁਣ ਉਹਨਾਂ ਦੇ ਜਿੰਨੇ ਵੀ ਬੰਦੇ ਆ ਸਾਡੇ ਜਿਹੜੇ ਕੋਈ ਜਿਹੜੇ ਨਸ਼ਾ ਜਿਹੜੇ ਵਿਚਾਰੇ ਪੀ ਰਹੇ ਆ, ਉਹਨਾਂ ਨੇ ਚੁੱਕ ਚੁੱਕ ਕੇ ਜੇਲ੍ਹਾਂ ਭਰੀ ਜਾ ਰਹੇ। ਵੱਡੇ ਤਸਕਰਾਂ ਨੂੰ ਤੇ ਫੜਦੇ ਨਹੀਂ ਪਏ, ਵੱਡੇ ਕਿਸੇ ਤਸਕਰ ਦਾ ਘਰ ਤੇ ਟੁੱਟਿਆ ਨਹੀਂ ਆ, ਗਰੀਬ ਪਰਿਵਾਰਾਂ ਦੇ ਘਰ ਟੁੱਟਦੇ ਪਏ ਆ। ਯਾਰ ਗਲਤੀ ਇੱਕ ਨੇ ਕੀਤੀ ਆ, ਸਾਰਿਆਂ ਨੇ ਥੋੜ੍ਹਾ ਕੀਤੀ ਆ। ਜਿਹਨੇ ਗਲਤੀ ਕੀਤੀ ਉਹ ਸਜ਼ਾ ਦਾ ਪਾਤਰ ਆ। ਅਸੀਂ ਖੁਦ ਨਸ਼ਿਆਂ ਦੇ ਖਿਲਾਫ ਹੈਗੇ ਆ, ਮਗਰ ਅਸੀਂ ਇਹ ਕਹਿੰਦੇ ਆ ਕਿ ਨਸ਼ਿਆਂ ਦੇ ਖਿਲਾਫ ਤੁਸੀਂ ਆਪਣੀ ਮੂਵਮੈਂਟ ਜਿਹੜੀ ਜੰਗ ਛੇੜੀ ਆ ਉਹ ਛੇੜੀ ਰੱਖੋ, ਮਗਰ ਅਸੀਂ ਇਹ ਕਹਿੰਦੇ ਆ ਕਿ ਜਿਹੜੇ ਗਰੀਬ ਪਰਿਵਾਰ ਆ, ਜੇ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਕੋਈ ਇੱਕ ਨਸ਼ਾ ਪੀ ਰਿਹਾ ਜਾਂ ਵੇਚਦਾ ਪਿਆ, ਠੀਕ ਹੈ ਜੀ, ਉਹਦੇ ਤੇ ਤੁਸੀਂ ਕਾਰਵਾਈ ਕਰੋ, ਉਹਨਾਂ ਦੇ ਗਰੀਬਾਂ ਦੇ ਘਰ ਕਿਉਂ ਤੋੜੀ ਜਾਂਦੇ ਜੇ? ਅੱਜ ਤੱਕ ਜਿਹੜੇ ਧਰਾੜ ਲੋਕ ਆ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਨਸ਼ਿਆਂ ਦੇ ਨਾਲ ਬਣੀਆਂ ਹੋਈਆਂ ਵਾ, ਤੇ ਉਹਨਾਂ ਦੀਆਂ ਕਿਉਂ ਨਹੀਂ ਕੋਠੀਆਂ ਟੁੱਟੀਆਂ ਗਰੀਬ ਪਰਿਵਾਰਾਂ ਦੇ? ਮਤਲਬ ਕਿ ਜ਼ੋਰ ਗਰੀਬ ਤੇ ਵਿਖਾਇਆ ਜਾਊਗਾ ਜਦੋਂ ਵੀ ਵਿਖਾਇਆ ਜਾਊਗਾ, ਚਾਹੇ ਉਹ ਸਰਕਾਰ ਹੋਵੇ ਤੇ ਚਾਹੇ ਉਹ ਪ੍ਰਸ਼ਾਸਨ ਹੋਵੇ, ਮਗਰ ਇਸ ਤਰ੍ਹਾਂ ਨਹੀਂ ਹੋਏਗਾ। ਔਰ ਜਿਹੜੀ ਸਾਡਾ ਸੰਗਠਨ ਆ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ, ਸਾਡੀ ਜਿਹੜੀ ਯੂਥ ਆ ਉਹ ਲਗਾਤਾਰ ਹੁਣ ਇਸੇ ਮੁਹਿੰਮ 'ਚ ਲੱਗੀ ਆ ਕਿ ਕਿਸੇ ਗਰੀਬ ਦੇ ਨਾਲ ਜੇ ਧੱਕਾ ਹੋਇਆ ਤੇ ਸਾਡਾ ਜਿਹੜਾ ਯੂਥ ਹੈ ਰਲ ਕੇ ਉਸ ਪਰਿਵਾਰਾਂ ਦੀ ਮਦਦ ਕਰੇਗਾ, ਚਾਹੇ ਸਾਨੂੰ ਸਰਕਾਰਾਂ ਨਾਲ ਲੜਨਾ ਪਵੇ, ਚਾਹੇ ਸਾਨੂੰ ਪ੍ਰਸ਼ਾਸਨ ਨਾਲ ਲੜਨਾ ਪਵੇ, ਉਹ ਅਸੀਂ ਲੜਾਂਗੇ ਔਰ ਆਪਣੇ ਸਮਾਜ ਨੂੰ ਆਪਣਾ ਹੱਕ ਲੈ ਕੇ ਦੇਵਾਂਗੇ। ਜੈ ਵਾਲਮੀਕੀ ਜੀ।
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅਤੇ ਇਹ ਜਿਹੜਾ ਅੱਜ ਨਿਯੁਕਤੀ ਪੱਤਰ ਦਿੱਤਾ ਗਿਆ ਵਾ ਆਦਿ ਵਾਲਮੀਕੀ ਅੰਬੇਡਕਰ ਮਹਾ ਪੰਚਾਇਤ ਵੱਲੋਂ, ਜਿਹੜੇ ਕਿ ਉਹਦੇ ਜੇ ਚੇਅਰਮੈਨ ਨੇ ਸੁਮਿਤ ਕਾਲੀ ਜੀ, ਉਹਨਾਂ ਵੱਲੋਂ ਜਿਹੜਾ ਅੱਜ ਅਮਨਦੀਪ ਨੂੰ ਜਿਹੜਾ ਨਿਯੁਕਤੀ ਪੱਤਰ ਦਿੱਤਾ ਗਿਆ, ਉਹਨਾਂ ਨੂੰ ਵਾਈਸ ਵਾਈਸ ਪ੍ਰਧਾਨ ਅੰਮ੍ਰਿਤਸਰ ਸ਼ਹਿਰ ਦਾ ਬਣਾਇਆ ਗਿਆ ਵਾ। ਇਹ ਅੱਜ ਬੜਾ ਹੀ ਖੁਸ਼ੀ ਵਾਲਾ ਦਿਨ ਹੈ, ਕਿਉਂਕਿ ਇਸ ਵੀਰ 'ਤੇ ਇਸ ਵੀਰ ਬਾਰੇ ਪਹਿਲਾਂ ਵੀ ਬੜੀਆਂ ਗੱਲਾਂ ਬਾਤਾਂ ਹੋਈਆਂ ਸਾਡੇ ਨਾਲ ਵੀ ਇਹ ਵੀਰ ਬਹੁਤ ਵਧੀਆ ਕੰਮ ਕਾਰ ਕਰਦਾ। ਅਤੇ ਚਲੋ ਅੱਜ ਖੁਸ਼ੀ ਦਾ ਦਿਨ ਹੈ ਕਿ ਇਸ ਵੀਰ ਦੇ ਗਲ ਵਿੱਚ ਸਿਹਰਾ ਪਾਇਆ ਇਹਨਾਂ ਨੇ ਅਤੇ ਸਾਨੂੰ ਇਹਨਾਂ ਦੇ ਬੜੀ ਆਸ ਆ ਕਿ ਇਹ ਨੌਜਵਾਨ ਪੀੜ੍ਹੀ ਨੂੰ ਅੱਗੇ ਲੈ ਕੇ ਜਾਣਗੇ ਔਰ ਇਹ ਚੰਗੀ ਸੋਚ ਵਾਲੇ ਬੰਦੇ ਆ। ਜੇ ਅਗਰ ਇਨਸਾਨ ਉਹੀ ਕਾਮਯਾਬ ਹੁੰਦਾ ਜਿਹਦੀ ਸੋਚ ਚੰਗੀ ਹੋਵੇ। ਇਸ ਬੰਦੇ ਦੀ ਸੋਚ ਬਹੁਤ ਵਧੀਆ ਵਾ। ਅਤੇ ਮੈਂ ਤਾਂ ਸਭ ਤੋਂ ਵੱਡਾ ਜਿਹੜਾ ਸਿਹਰਾ ਉਹ ਸਾਡੇ ਜਗਪ੍ਰੀਤ ਜੱਗਾ ਜੀ ਦੇ ਗਲ 'ਚ ਜਾਂਦਾ, ਕਿਉਂਕਿ ਉਹਨਾਂ ਦੇ ਨਾਲ ਇਹਨਾਂ ਦਾ ਬੜਾ ਸੰਪਰਕ ਸੀ ਅਤੇ ਉਹਨਾਂ ਦੀ ਉਹਨਾਂ ਦੀ ਮੜੀ ਸੇਵਾ ਭਾਵਨਾ ਦੇ ਨਾਲ ਹੀ ਇਹਨੂੰ ਜਿਹੜਾ ਅੱਜ ਜਿਹੜਾ ਮਾਣ ਮਿਲਿਆ, ਉਹ ਉਹਨਾਂ ਦੇ ਉਹਨਾਂ ਵੱਲੋਂ ਬੜਾ ਵਧੀਆ ਦਿੱਤਾ ਦਵਾਇਆ ਗਿਆ ਵਾ। ਅਤੇ ਬਾਕੀ ਤੁਸੀਂ ਵੇਖ ਹੀ ਲਿਆ ਵਾ ਵੀ ਜਿਹੜੀਆਂ ਸਰਕਾਰਾਂ ਉਹ ਅੱਜ ਕੱਲ੍ਹ ਕੀ ਕੁਛ ਕਰਦੀਆਂ ਪਈਆਂ, ਅਤੇ ਸਰਕਾਰਾਂ ਜਿਹੜੀਆਂ ਹੈਗੀਆਂ ਵਾ, ਖਾਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਉਹ ਬਿਲਕੁਲ ਹੀ ਬੇਕਾਰ ਸਰਕਾਰ ਹੈ, ਕਿਉਂਕਿ ਲੋਕਾਂ ਨੇ ਲੋਕਾਂ ਨੇ ਫਤਵਾ ਤਾਂ ਬੜਾ ਵੱਡਾ ਦਿੱਤਾ ਕਿ ਕਹਿੰਦੇ ਸੀ ਬਦਲਾਅ ਚਾਹੀਦਾ। ਬਦਲਾਅ ਤੁਸੀਂ ਹੁਣ ਲੋਕਾਂ ਨੇ ਵੇਖ ਹੀ ਲਿਆ ਵਾ ਕਿ ਬਦਲਾਅ ਕੀ ਹੋਇਆ। ਬਦਲਾਅ ਸਿਰਫ ਸਿਰਫ ਆਮ ਪਾਰਟੀ ਦੇ ਲੀਡਰਾਂ ਦਾ ਹੋਇਆ ਵਾ ਬਦਲਾਅ, ਬਾਕੀ ਜਨਤਾ ਦਾ ਕੋਈ ਬਦਲਾਅ ਨਹੀਂ ਹੋਇਆ। ਅਤੇ ਦੇਖੋ ਅੱਜ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਇਹਨਾਂ ਨੇ ਮੁਹਿੰਮ ਛੇੜੀ ਆ, ਉਹ ਮੈਂ ਤਾਂ ਕਹਿੰਦਾ ਕਿ ਉਹ ਬੜੀ ਮੰਦਭਾਗੀ ਹੈਗੀ ਆ, ਕਿਉਂਕਿ ਜਿਹੜੇ ਜਿਹੜੇ ਅਮੀਰ, ਜਿਹੜੇ ਧੰਤੜ, ਜਿਹੜੇ ਧਨਾਢ ਲੋਕ ਨੇ, ਜਿਨ੍ਹਾਂ ਦਾ ਕਾਰੋਬਾਰ ਬਹੁਤ ਉੱਚੇ ਲੈਵਲ 'ਤੇ ਚੱਲਦਾ, ਉਹਨਾਂ ਨੂੰ ਤਾਂ ਕੁਛ ਕਹਿ ਨਹੀਂ ਦੇ। ਜਿਹੜੇ ਵਿਚਾਰੇ ਗਰੀਬ ਕੁਛ ਨਸ਼ਾ ਪੀਂਦੇ ਨੇ, ਕੁਛ ਮਾੜਾ ਮੋਟਾ ਕਰਦੇ ਨੇ ਦਸ ਵੀਹ ਗ੍ਰਾਮ ਵਾਲਾ, ਉਹਨਾਂ ਦਾ ਮਕਾਨ ਢਾਹ ਦਿੰਦੇ ਆ। ਜਿਹੜੇ ਕਿਲੋਆਂ ਦੇ ਹਿਸਾਬ ਨਾਲ ਵੇਚਦੇ ਨੇ ਅਤੇ ਉਹਨਾਂ ਦਾ ਉਹਨਾਂ ਦਾ ਕੋਈ ਵੀ ਮਕਾਨ ਨਹੀਂ ਢਾਉਂਦੇ, ਕਿਉਂਕਿ ਇਹਨਾਂ ਦੇ ਜਿਹੜੇ ਅਮੀਰ ਜਿਹੜੇ ਲੋਕ ਨੇ, ਉਹਨਾਂ ਦੇ ਸਰਕਾਰ ਨਾਲ ਹੱਥ ਮਿਲੇ ਨੇ। ਇਹ ਪਹਿਲੇ ਕਹਿੰਦੇ ਇਮਾਨਦਾਰ ਸਰਕਾਰ ਹੈ, ਮੈਂ ਨਹੀਂ ਸਮਝਦਾ ਕਿ ਇਹ ਇਮਾਨਦਾਰ ਸਰਕਾਰ ਹੈ। ਸਭ ਤੋਂ ਕਰਪਟ ਸਰਕਾਰ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਆ, ਕਿਉਂਕਿ ਜੇ ਅਗਰ ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਇਲੈਕਸ਼ਨ ਹੋਏਗਾ, ਤੁਸੀਂ ਵੇਖ ਲੈਣਾ ਇਹਨਾਂ ਦੇ ਇੰਨੇ ਘਪਲੇ ਬਾਹਰ ਆਉਣਗੇ। ਮੈਂ ਮੈਂ ਸਮਝਦਾ ਕਿ ਇਹਨਾਂ ਦੇ ਚੀਫ ਮਿਨਿਸਟਰ ਤੋਂ ਲੈ ਕੇ ਐਮ ਐਲ ਏ ਤੱਕ ਕਈ ਜਾਣੇ ਜੇਲ੍ਹ 'ਚ ਜਾਣਗੇ, ਕਿਉਂਕਿ ਇਹਨਾਂ ਨੇ ਬਹੁਤ ਅੰਦਰ ਖਾਤੇ ਘਪਲੇ ਕੀਤੇ ਨੇ। ਅਤੇ ਇਹ ਜਿਹੜਾ ਅਰਵਿੰਦ ਕੇਜਰੀਵਾਲ ਹੈ, ਜਿਹੜਾ ਇਹਨਾਂ ਦਾ ਹੈੱਡ ਹੈ, ਉਹਦੇ ਹਿਸਾਬ ਨਾਲ ਦਿੱਲੀ ਉਹਨਾਂ ਨੇ ਹਾਰ ਗਈ। ਦਿੱਲੀ ਹੁਣ ਹਾਰ ਕੇ ਜਿੰਨੇ ਵੀ ਉੱਥੋਂ ਦੇ ਹੈਗੇ ਸੀ ਮਿਨਿਸਟਰ ਬਣੇ, ਉਹ ਸਾਰੇ ਪੰਜਾਬ ਦੇ ਵਿੱਚ ਆ ਗਏ ਆ। ਅੱਜ ਜੇ ਪੰਜਾਬ ਨੂੰ ਕੁਛ ਮਿਲਦਾ ਨਹੀਂ ਪਿਆ, ਜੋ ਹਾਲਾਤ ਪੰਜਾਬ ਦੇ ਖਰਾਬ ਆ, ਉਹ ਸਾਰੇ ਜਿਹੜੇ ਸੈਂਟਰ 'ਚੋਂ ਇਹਨਾਂ ਦੇ ਬੰਦੇ ਉੱਠ ਕੇ ਆਏ ਨੇ। ਅੱਜ ਤੁਸੀਂ ਵੇਖ ਲਓ, ਜਿਹੜੇ ਚੀਫ ਸੈਕਟਰੀ ਆ, ਡੀ ਜੀ ਪੀ ਆ, ਉਹ ਵੀ ਉਹ ਵੀ ਇੱਥੋਂ ਦਾ ਨਹੀਂ, ਉਹ ਵੀ ਸਾਰੇ ਬਾਹਰ ਦੇ ਨੇ। ਜਿੰਨੇ ਵੀ ਉਹ ਲੋਕ ਨੇ, ਸਾਰੇ ਬਾਹਰ ਦੇ ਲੋਕ ਲਾਏ ਨੇ। ਪੰਜਾਬ ਦਾ ਤਾਂ ਕੋਈ ਬੰਦਾ ਇਹਨਾਂ ਨੇ ਲਾਇਆ ਨਹੀਂ। ਡੀ ਜੀ ਪੀ ਕੀ ਜਦ ਕਿ ਪੰਜਾਬ ਦਾ ਹੋਣਾ ਚਾਹੀਦਾ, ਉਹ ਵੀ ਬਾਹਰ ਦਾ, ਕਿਉਂਕਿ ਜਿਹੜੇ ਯਾਦਵ ਹੁੰਦੇ ਉਹ ਬਾਹਰ ਦੇ, ਇੱਥੋਂ ਇੱਥੋਂ ਦੇ ਯਾਦਵ ਨਹੀਂ ਹੁੰਦੇ ਗੇ, ਉਹਨਾਂ ਨੂੰ ਵੀ ਉਹਨਾਂ ਨੇ ਬਾਹਰ ਦਾ ਲਾਇਆ। ਜਿਹੜੇ ਸੈਕਟਰੀ ਨੇ, ਚੀਫ ਸੈਕਟਰੀ ਹੈ, ਹੋਮ ਸੈਕਟਰੀ ਹੈ, ਸਾਰੇ ਬਾਹਰ ਦੇ ਲੱਗੇ ਨੇ, ਪੰਜਾਬ ਦਾ ਕੋਈ ਨਹੀਂ ਹੈਗਾ। ਇੱਥੋਂ ਸਾਨੂੰ ਇੱਥੋਂ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਇਹ ਸਰਕਾਰ ਪੰਜਾਬ ਦੇ ਹੱਕ ਵਿੱਚ ਨਹੀਂ ਹੈ। ਇਹ ਪੰਜਾਬ ਸਿਰਫ ਜਿਹੜੇ ਜਿਹੜੇ ਆ ਯੂਪੀ ਬਿਹਾਰ ਦੇ ਜਿਹੜੇ ਆ ਜਿਹੜੇ ਕੇਜਰੀਵਾਲ ਨੇ, ਹੋਰ ਵੀ ਆ, ਇਹ ਸਾਰੇ ਆਪਣੇ ਆਪਣੇ ਹੱਕਾਂ ਵਾਸਤੇ ਲੜਦੇ ਪਏ, ਕੋਈ ਪੰਜਾਬ ਦੀ ਦੁਨੀਆ ਵਾਸਤੇ ਨਹੀਂ ਲੜਦੇ ਪਏ। ਅਤੇ ਮੈਂ ਤਾਂ ਇਹੋ ਕਹਿੰਦਾ ਵਾਂ ਵੀ ਸਾਰੇ ਵੀਰਾਂ ਨੂੰ, ਪੰਜਾਬ ਵਾਸੀ ਦੇ ਲੋਕਾਂ ਨੂੰ ਇਹੋ ਕਹਿੰਦਾ ਵੀ ਵੀ ਅਗਲੇ ਜਿਹੜੇ ਇਲੈਕਸ਼ਨ ਆਉਣੇ ਆ, ਬੜੇ ਹਿਸਾਬ ਦੇ ਨਾਲ ਚੰਗੀ ਸਰਕਾਰ ਚੁਣੋ, ਜਿਹੜਾ ਕਿ ਸਾਰੇ ਸਾਰੇ ਗਰੀਬ ਦਾ, ਹਰ ਗਰੀਬ ਵਰਗ ਦਾ ਵਿਕਾਸ ਹੋਵੇ, ਕਿਉਂਕਿ ਇਹਨਾਂ ਨੇ ਕੋਈ ਅੱਜ ਤੱਕ ਵਿਕਾਸ ਨਹੀਂ ਕੀਤਾ। ਜਦੋਂ ਜਦੋਂ ਵੀ ਦਲਿਤਾਂ ਨਾਲ ਧੱਕਾ ਹੋਇਆ ਅਤੇ ਇਸ ਸਰਕਾਰ ਦੇ ਵਿੱਚ, ਮੈਂ ਕਹਿੰਦਾ ਕਿ ਜਦੋਂ ਮਰਜ਼ੀ ਤੁਸੀਂ ਤੁਸੀਂ ਉਹ ਸਰਵੇ ਕਰਾ ਕੇ ਦੇਖ ਲਓ, ਸਭ ਤੋਂ ਜ਼ਿਆਦਾ ਜੇ ਕੋਈ ਦਲਿਤ ਸਮਾਜ ਨਾਲ ਧੱਕਾ ਹੋਇਆ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੇਲੇ ਹੋਇਆ। ਪਹਿਲੇ ਵੀ ਸਰਕਾਰਾਂ ਸੀ, ਕੋਈ ਧੱਕੇ ਨਹੀਂ ਹੁੰਦੇ ਮਰੀ। ਤੁਸੀਂ ਵੇਖ ਲਓ, ਆਏ ਦਿਨ ਕੋਈ ਨਾ ਕੋਈ, ਜੇ ਅਸੀਂ ਜੇ ਸਾਡੇ ਕੋਲ ਕੋਈ ਮਸਲਾ ਆਉਂਦਾ, ਅਸੀਂ ਰੋਜ਼ ਰੋਜ਼ ਮੀਡੀਆ ਦੇ ਅੱਗੇ ਜਾਂਦੇ ਹਾਂ, ਕੋਈ ਨਾ ਕੋਈ ਮਸਲਾ ਸਾਡੇ ਦਲਿਤ ਸਮਾਜ ਦੇ ਨਾਲ ਧੱਕੇ ਧੱਕੇ ਹੋਣ ਦਾ ਹੀ ਆਉਂਦਾ। ਜੇ ਅੱਜ ਧੱਕਾ ਨਾ ਹੁੰਦਾ ਤਾਂ ਸਾਨੂੰ ਕੋਈ ਸੜਕਾਂ 'ਤੇ ਆਉਣ ਦਾ ਸ਼ੌਕ ਨਹੀਂ ਆ। ਜੇ ਅਸੀਂ ਸੜਕਾਂ 'ਤੇ ਆ ਕੇ ਜੇ ਅਸੀਂ ਆਪਣਾ ਹੱਕ ਲੈਣਾ ਹੈ ਤਾਂ ਫਿਰ ਸਾਨੂੰ ਇਹ ਸਰਕਾਰਾਂ ਨੂੰ ਅਸੀਂ ਕੀ ਕਰਨਾ? ਇਹ ਇਸ ਕਰਕੇ ਸਰਕਾਰ ਜਿਹੜੀ ਆ ਉਹ ਕੰਮ ਕਰਕੇ ਸਾਡੇ ਗਰੀਬ ਲੋਕਾਂ ਦਾ ਰਾਜੀ ਨਹੀਂ ਆ, ਖਾਸ ਕਰਕੇ ਦਲਿਤ ਸਮਾਜ ਦੇ ਨਾਲ। ਸੁਪਰੀਮ ਕੋਰਟ ਦੇ ਆਰਡਰ ਨੇ ਵੀ ਦ ਦਲਿਤ ਸਮਾਜ ਦੇ ਨਾਲ ਜਦੋਂ ਵੀ ਕੋਈ ਧੱਕਾ ਹੁੰਦਾ ਵਾ, ਉਹ ਥਾਣੇ 'ਚ ਜਾਵੇ ਅਤੇ ਉਹ ਜਿਹੜਾ ਥਾਣੇਦਾਰ ਐਸ ਐਚ ਓ ਉਹਨੂੰ ਬੜੀ ਤਮੀਜ਼ ਦੇ ਨਾਲ ਬੁਲਾਏਗਾ ਔਰ ਸਭ ਕੁਝ ਮਰ।
ਸਵਾਲ ਹੈ ਗਵਾਲੀਅਰ ਦੇ ਵਿੱਚ ਬਾਬਾ ਸਾਹਿਬ ਕੀ ਗਵਾਲੀਅਰ
ਲੇਕਿਨ ਜਦੋਂ ਵੀ ਕੋਈ ਦਲਿਤ ਸਮਾਜ ਨਾਲ ਧੱਕਾ ਹੁੰਦਾ ਹੈ, ਪੁਲਿਸ ਵਾਲੇ ਕੋਈ ਵੀ ਕੋਈ ਵੀ ਇੱਜ਼ਤ ਨਾਲ ਨਹੀਂ ਬੁਲਾਉਂਦਾ, ਜਦ ਕਿ ਸੁਪਰੀਮ ਕੋਰਟ ਦਾ ਆਰਡਰ ਆਰਡਰ ਹੈ।
ਹਾਈ ਕੋਰਟ ਨੇ ਦਿੱਤੀ ਹਾਈ ਕੋਰਟ ਚ ਗਵਾਲੀਅਰ ਚ, ਗਵਾਲੀਅਰ।
ਅਤੇ ਮੈਂ ਤਾਂ ਇਹੋ ਹੀ ਕਹਿੰਦਾ ਵਾਂ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਖਾਸ ਕਰਕੇ ਤੁਸੀਂ ਜਿਹੜੀ ਥਾਣਿਆਂ ਦੇ ਵਿੱਚ ਫੋਟੋਆਂ ਲਾਈਆਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਔਰ ਭਗਤ ਸਿੰਘ ਦੀ, ਉਹ ਜੇ ਲਾਈਆਂ ਫੋਟੋਆਂ ਦੇ ਇਹੋ ਜਿਹੇ ਬਣ ਕੇ ਵੀ ਦਿਖਾਓ। ਜੇ ਉਹ 'ਤੇ ਅਮਲ ਹੀ ਨਹੀਂ ਕਰਨਾ ਤੁਸੀਂ ਤਾਂ ਫਿਰ ਫਾਇ ਫਾਇਦਾ ਕੀ ਹੈ?
ਬਾਰਾਂ ਸਾਲ ਗਵਾਲੀਅਰ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਹੈ ਫੋਟੋ ਨਹੀਂ ਲੱਗਣ ਦਿੱਤੀ, ਉਸ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ?
ਉਸ ਦੇ ਵਿੱਚ ਵੀ ਮਨੂਵਾਦੀ ਸੋਚ ਹੈ। ਖਾਸ ਕਰਕੇ ਤਾਂ ਮੈਂ ਇਹੋ ਹੀ ਕਹਿੰਦਾ ਕਿ ਇਹ ਜਿਹੜੀ ਸੋਚ ਹੈ, ਜਿਹੜੀ ਉੱਥੇ ਫੋਟੋ ਨਹੀਂ ਲੱਗੀ ਗਈ ਗਵਾਲੀਅਰ ਦੇ ਵਿੱਚ, ਇਹ ਉਸ ਸੈਂਟਰ ਸਰਕਾਰ, ਖਾਸ ਕਰਕੇ ਮਨੂਵਾਦੀ ਸੋਚ ਜਿਹੜੀ ਸਰਕਾਰ ਹੈ, ਉਹ ਬੀ ਜੇ ਪੀ ਸਰਕਾਰ ਹੈ, ਉਹਨਾਂ ਦੇ ਕਹਿਣ 'ਤੇ ਨਹੀਂ ਲੱਗੀ।
ਤੇ ਇਹ ਤੇ ਇਹ ਬੜੀ ਵੱਡੀ ਸੋਚ ਆ। ਅੱਜ ਕੱਲ੍ਹ ਜਿੰਨੇ ਵੀ ਸੈਂਟਰ ਵੱਲ, ਯੂਪੀ ਵੱਲ ਜੋ ਵੀ ਹੁੰਦਾ ਵਾ ਦਲਿਤਾਂ ਨਾਲ, ਕਿਸੇ ਨੂੰ ਘੋੜੀ ਨਹੀਂ ਚੜ੍ਹਨ ਦਿੱਤਾ ਜਾ ਰਿਹਾ, ਕਿਸੇ ਨੂੰ ਮੁੱਛ ਨਹੀਂ ਰੱਖਣ ਦਿੱਤੀ ਜਾ ਰਹੀ, ਕਿਸੇ ਨੂੰ ਕਿਸੇ ਨੂੰ ਸਾੜ ਦਿੱਤਾ ਜਾਂਦਾ ਬਲ ਬਲਾਤਕਾਰ, ਇਹ ਸਾਰਾ ਕੁਛ ਇਹ ਜਿਹੜਾ ਯੂਪੀ ਦਾ ਮੁੱਖ ਮੰਤਰੀ ਆ ਜੋਗੀਨਾਥ, ਉਹ ਇੱਕ ਸੰਤ ਨਹੀਂ ਆ, ਉਹ ਇੱਕ ਡਾਕੂ ਆ, ਇੱਕ ਕਰਪਟ ਬੰਦਾ। ਉਹਦੇ ਕਾਰਨ ਇਹ ਜਿਹੜਾ ਸਾਰਾ ਕੁਛ you UP ਦੇ ਵਿੱਚ ਆਇਆ। ਮੈਂ ਤਾਂ ਕਹਿੰਦਾ ਵਾਂ ਵੀ ਉੱਥੇ ਵੀ ਕੋਈ ਵਧੀਆ ਸਰਕਾਰ, ਖਾਸ ਕਰਕੇ ਜਿਹੜੀ ਆ ਦਲਿਤਾਂ ਦੇ ਹੱਕ ਵਾਲੀ ਜਿਹੜੀ ਸਰਕਾਰ ਆ, ਉਹ ਉੱਥੇ ਆਉਣੀ ਚਾਹੀਦੀ ਆ, ਕਿਉਂਕਿ ਦਲਿਤਾਂ ਨਾਲ ਉੱਥੇ ਬਹੁਤ ਜ਼ਿਆਦਾ ਮਾੜਾ ਹਾਲ ਆ। ਖਾਸ ਕਰਕੇ ਜਿਹੜੀ ਆ ਬੀਜੇਪੀ ਸਰਕਾਰ ਹੈ ਨਾ, ਇਹ ਖਾਸ ਕਰਕੇ ਦਲਿਤ ਸਮਾਜ ਦੇ ਨਾਲ ਬਹੁਤ ਹੀ ਧੱਕਾ ਕਰ ਰਹੀ ਆ, ਖਾਸ ਕਰਕੇ ਸੈਂਟਰ ਦੇ ਵਿੱਚ। ਤੁਸੀਂ ਵੇਖ ਹੀ ਲਿਆ, ਅਖਬਾਰਾਂ ਪੜ੍ਹਦੇ ਕਦੀ ਕੋਈ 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 ਬਲਾਤਕਾਰ ਕਰਕੇ ਕਿਸੇ ਨੂੰ ਸਾੜ ਦਿੰਦਾ, ਕੋਈ ਕਿਸੇ ਨੂੰ ਸਾੜਦਾ। ਆਹ ਇੱਕ ਬੱਚਾ ਸੀ ਪਿੱਛੇ ਜਿਹੇ you UP ਦੇ ਵਿੱਚ, ਉਹਦੀ ਸਿਸਟਰ ਦੇ ਨਾਲ ਬਲਾਤਕਾਰ ਕਰਕੇ ਅਤੇ ਉਹ ਉਹਦਾ ਪਿਓ ਅਤੇ ਉਹਦੀ ਮਾਂ, ਉਹਦਾ ਮੁੰਡਾ, ਉਹ ਲੋਕਾਂ ਨੂੰ ਗੁਹਾਰ ਲਈ ਮਰ, ਲੇਕਿਨ ਉਹ ਮੁੰਡੇ ਨੂੰ ਉਹਨਾਂ ਨੇ ਸਰੇਆਮ ਸਾਹਮਣੇ ਸਾੜ ਦਿੱਤਾ। ਮੁੰਡੇ ਨੂੰ ਉਹਦਾ ਪਿਓ ਬਚਾਓ ਬਚਾਓ ਕਰਦਾ ਰਿਹਾ, ਕੋਈ ਲਾਗੇ ਨਹੀਂ ਆਇਆ। ਅਤੇ ਇਸ ਕਰਕੇ ਮੈਂ ਤਾਂ ਇਹੋ ਹੀ ਕਹਿੰਦਾ ਵੀ ਇਹੋ ਜਿਹੀਆਂ ਸਰਕਾਰਾਂ, ਜਿਸ ਤਰ੍ਹਾਂ ਪੰਜਾਬ ਸਰਕਾਰ ਆ ਔਰ ਬੀਜੇਪੀ ਸਰਕਾਰ, ਇਹਨਾਂ ਨੂੰ ਇਹਨਾਂ ਨੂੰ ਆਉਣ ਵਾਲੇ ਇਲੈਕਸ਼ਨਾਂ 'ਚ ਚੱਲਦਾ ਕਹਿਣਾ ਚਾਹੀਦਾ। ਅਤੇ ਜੇ ਤਦ ਹੀ ਸਾਡੇ ਲੋਕਾਂ ਦਾ ਭਲਾ ਹੋ ਸਕੇਗਾ, ਦਲਿਤ ਸਮਾਜ ਦਾ ਅਤੇ ਹੋਰ ਗਰੀਬ ਵਰਗ ਦਾ, ਜੇ ਇਹ ਸਰਕਾਰਾਂ ਨੂੰ ਅਸੀਂ ਅਸੀਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਦੇ ਨਾਲ ਹਰਾਈਏ। ਇੰਨਾ ਕੁਛ ਕਹਿੰਦਾ ਜੈ ਵਾਲਮੀਕੀ, ਹਰ ਹਰ ਮਹਾਦੇਵ।
ਪੰਚਾਇਤ ਸੰਗਠਨ ਤੋਂ ਸ਼ਹਿਰੀ ਪ੍ਰਧਾਨ। ਸਭ ਤੋਂ ਪਹਿਲਾਂ ਤਾਂ ਸਾਰੇ ਹੀ ਵੀਰਾਂ ਨੂੰ ਜੈ ਵਾਲਮੀਕੀ। ਤੇ ਦੂਸਰੀ ਗੱਲ, ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਭਾਜੀ ਜਗਜੀਤ ਸਿੰਘ ਜੀ ਜੱਗੂ, ਤੋਂ ਬਾਅਦ ਸੁਮਿਤ ਕਾਲੀ ਜੀ, ਉਸ ਤੋਂ ਬਾਅਦ ਸੋਨੂ ਜੀ, ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਹੜੇ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇਸੇ ਮੇਰੇ ਛੋਟੇ ਵੀਰ ਅਮਨ ਨੂੰ ਇਸ ਕਾਬਲ ਸਮਝਿਆ ਵਾ ਤੇ ਅੱਜ ਜੋ ਨਿਯੁਕਤੀ ਪ- ਪੱਤਰ ਦਿੱਤਾ ਗਿਆ ਵਾ।
ਕਿਸ ਤਰ੍ਹਾਂ ਦੇਖਦੇ, ਕਾਫੀ ਦੇਰ ਚ ਤੁਹਾਡੇ ਨਾਲ ਸੇਵਾ ਮਤਲਬ ਸੇਵਾ ਕਰ ਰਿਹਾ ਜੀ।
ਦੇਖੋ ਜੀ, ਅੱਜ ਤੋਂ ਇੱਕ ਸਾਲ ਪਹਿਲੋਂ ਵੀ ਇਹ ਵੀਰ ਮੇਰੇ ਨਾਲ ਕਾਫੀ ਤਿੰਨ ਚਾਰ ਸਾਲ ਤੋਂ ਅਸੀਂ ਮਤਲਬ ਕਿ ਸੇਵਾ ਨਿਭਾਉਂਦਾ ਆ ਰਿਹਾ ਵਾ ਤੇ ਅਗਾਂਹ ਵੀ ਮੈਨੂੰ ਪੂਰੀ ਆਸ ਆ ਭਰਾ ਤੇ, ਅਗਾਂਹ ਵੀ ਇਸ ਤਰ੍ਹਾਂ ਹੀ ਸੇਵਾ ਕਰਦਾ ਰਹੇਗਾ।
ਮੇਰਾ ਨਾਮ ਅਮਨਦੀਪ ਹੈ ਜੀ। ਮੈਨੂੰ ਅੱਜ ਸੁਮਿਤ ਭਾਜੀ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ ਜੀ, ਮੈਂ ਆਪਣੇ ਤਨ ਮਨ ਦਿਲੋਂ ਨਾਲ ਨਿਭਾਵਾਂਗਾ ਜੀ। ਠੀਕ ਹੈ ਜੀ। ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਇਹਨਾਂ ਦਾ ਕਿ ਜੋ ਇਹਨਾਂ ਨੇ ਮੈਨੂੰ ਇੰਨੇ ਲਾਇਕ ਸਮਝਿਆ ਹੈ ਜੀ।
ਕਿਹੜੀ ਤੁਹਾਨੂੰ ਜ਼ਿੰਮੇਵਾਰੀ ਚ ਮਿਲੀ ਹੈ ਜੀ?
ਮੈਨੂੰ ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਮਿਲੀ ਹੈ ਜੀ ਸਿਟੀ ਦੇ। ਹਾਂਜੀ।
ਮੇਰਾ ਨਾਮ ਸੁਨੀਲ ਕੁਮਾਰ ਸੋਨੂ ਜੀ, ਮੈਂ ਆਦਿ ਵਾਲਮੀਕਿ ਅੰਬੇਡਕਰ ਮਹਾਂ ਪੰਜਾਬ ਦਾ ਪੰਜਾਬ ਪ੍ਰਧਾਨ ਜੀ। ਅੱਜ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਭਰਾ, ਛੋਟਾ ਭਰਾ ਅਮਨਦੀਪ ਜੀ, ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ, ਵਾਈਸ ਪ੍ਰੈਜ਼ੀਡੈਂਟ ਲਾਇਆ ਗਿਆ ਅਤੇ ਮੇਰੇ ਨਾਲ ਮੇਰੇ ਸੁਮਿਤ ਕਾਲ ਜੀ, ਮੁੱਖ ਸੰਚਾਲਕ ਜੱਗੂ ਪ੍ਰਧਾਨ ਜੀ, ਸ਼ਹਿਰੀ ਪ੍ਰਧਾਨ ਜੀ। ਅਤੇ ਮੈਂ ਇਹਨਾਂ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਸ ਲਾਇਕ ਇਹ ਬੰਦੇ ਨੂੰ ਸਾਡੇ ਨਾਲ ਜੁਆਇਨ ਕੀਤਾ ਵਾ ਅਤੇ ਮੈਨੂੰ ਪੂਰੀ ਉਮੀਦ ਆ ਕਿ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਤੇ ਸਾਡੇ ਸੰਗਠਨ ਦਾ ਸਾਥ ਦੇਗਾ। ਅਤੇ ਜੈ ਮਾਤਾ।